Waheguru Ji Ka Khalsa, Waheguru Ji Ki Fateh। ਤੁਹਾਡਾ ਸਾਡੀ ਵੀਡੀਓ ਇਸ ਵਕਤ ਹੀ ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ, ਜਿਹਦੀ ਲੈਂਥ ਹੈਗੀ ਹੈ ਸਵਾ ਸੱਤ ਮੀਟਰ। ਕੱਪੜਾ ਆਪਾਂ ਫੁੱਲ ਵਰਤਿਆ। ਪਹਿਲਾਂ ਲੜ ਅੱਧੀ ਅੱਧੀ ਘਟਾ ਕੇ ਵਲ ਪਾ ਕੇ ਸਿੰਪਲੀ ਲੜ ਨੂੰ ਲੋਡ ਕਰਕੇ ਲਗਾਵਾਂਗੇ। ਲੜ ਲਾਉਣ ਦੇ ਸਮੇਂ ਇੱਕ ਗੱਲ ਦਾ ਧਿਆਨ ਰੱਖਿਓ, ਜਿਹੜਾ ਆਪਣਾ ਲੜ ਆ ਉਹ ਆਪਾਂ ਜ਼ਿਆਦਾ ਪਤਲਾ ਨਹੀਂ ਕਰਨਾ। ਲੜ 'ਚ ਜਿੰਨੇ ਵਲ ਪੈਂਦੇ ਨੇ ਓਨੇ ਵਲ ਪਾਵਾਂਗੇ, ਜਾਂ ਤੁਸੀਂ ਵੱਧ ਵੀ ਪਾ ਸਕਦੇ ਹੋ। ਤੇ ਬਿਲਕੁਲ ਵੀ ਲੜ ਨੂੰ ਪਤਲਾ ਨਹੀਂ ਕਰਨਾ। ਜੇ ਆਪਾਂ ਲੜ ਨੂੰ ਪਤਲਾ ਕਰਾਂਗੇ ਤਾਂ ਜਿਹੜਾ ਆਪਣਾ ਲੜ ਹੋਊਗਾ ਤੇ ਉਹ ਜਿਹੜਾ ਆਪਣਾ ਲੜ ਹੋਊਗਾ ਉਹ ਅੱਖ ਤੋਂ ਵਾਰ-ਵਾਰ ਖਿਸਕੀ ਜਾਊ। ਅਗਲਾ ਲੜ 'ਚ ਵੀ ਜੇ ਅਗਲਾ ਲੜ ਲਾਉਣਾ, ਪਹਿਲਾਂ ਪੂਣੀ ਸੈੱਟ ਕਰਨੀ ਆ। ਜਿਹੜਾ ਆਪਣਾ ਪੂਣੀ ਸੈੱਟ ਕਰਕੇ ਦੋ ਹੀ ਪੱਲੇ ਦੋ ਹੀ ਪੱਲਿਆਂ 'ਚੋਂ ਵਲ ਇਕੱਠੇ ਕਰਨੇ ਆ। ਫਿਰ ਉੱਪਰੋਂ ਲੜ ਜ਼ਰੂਰ ਬਣਾਉਣਾ, ਮੋਟਾ ਪਾਸਾ ਜਿਹੜਾ ਆਪਣਾ ਉੱਪਰ ਹੁੰਦਾ, ਬੰਦ ਪਾਸਾ ਜਿਹੜਾ ਉੱਪਰ ਰੱਖਣਾ, ਖੁੱਲ੍ਹਾ ਪਾਸਾ ਥੱਲੇ ਰੱਖਾਂਗੇ। ਐਵੇਂ ਜਿਹੜਾ ਆਪਣਾ ਪ੍ਰੋਸੈਸ ਕਰਕੇ ਅਤੇ ਫਿਰ ਵਲ ਪਾ ਕੇ ਲਗਾਵਾਂਗੇ ਲੜ ਨੂੰ। ਅਗਲੇ ਲੜ 'ਚ ਉਸੇ ਤਰੀਕੇ ਨਾਲ ਪਹਿਲਾਂ ਲੜ ਨੂੰ ਬੈਕ ਤੋਂ ਜ਼ਰੂਰ ਦੱਬਣਾ। ਲੜ ਨੂੰ ਬੈਕ ਤੋਂ ਜਿਹੜਾ ਆਪਾਂ ਦੱਬਾਂਗੇ, ਜਿਹੜੇ ਆਪਣੇ ਪਿੱਛੇ ਵਲ ਹੁੰਦੇ ਆ ਉਹ ਆਪਣੇ ਜਿਹੜੇ ਟਾਈਟ ਹੋ ਜਾਣਗੇ। ਅਤੇ ਬਿਲਕੁਲ ਜਿਹੜੇ ਆਪਣਾ ਲੜ ਨੇ ਉਹ ਬੈਕ ਤੋਂ ਦੱਬਣੇ ਹਨ। ਫਿਰ ਉਸੇ ਤਰੀਕੇ ਨਾਲ ਜਿਵੇਂ ਤੁਹਾਨੂੰ ਦੱਸਿਆ ਸੀਗਾ, ਪੂਣੀ ਸੈੱਟ ਕਰਨੀ ਆ। ਜਿਹੜੀ ਆਪਣੀ ਪੂਣੀ ਜਿੰਨੀ ਆਪਣੀ ਸੈੱਟ ਹੋਊਗੀ ਲੜ ਦੀ, ਜਿਹੜਾ ਆਪਣਾ ਲੜ ਲਾਉਣਾ ਉਹਦੀ ਲੜ ਦੀ ਜਿੰਨੀ ਪੂਣੀ ਸੈੱਟ ਹੋ ਗਈ, ਉਸ ਤੋਂ ਬਾਅਦ ਜਿਹੜਾ ਆਪਣਾ ਲੜ ਉਹ ਚੰਗੀ ਤਰ੍ਹਾਂ ਸਹੀ ਲੱਗੂਗਾ। ਉੱਪਰੋਂ ਜਿਹੜੇ ਆਪਣੇ ਲੜ ਨੇ ਉਹ ਜ਼ਰੂਰ ਬਣਾਉਣੇ ਨੇ। ਅਤੇ ਹੁਣ ਆਪਾਂ ਤਿੰਨ ਲੜ ਲਾ ਲਏ। ਤਿੰਨਾਂ ਲੜ 'ਚ ਪਹਿਲਾਂ ਬਾਜ ਫੇਰ ਲਾਉਣਾ ਜਾਂ ਪੱਗ ਪਿੰਨ ਫੇਰ ਲਾਉਣੇ ਆ ਵਲ ਵਧਾਉਣ ਲਈ। ਜਿਹੜੇ ਆਪਣੇ ਵੀਰ ਸਿੱਖ ਰਹੇ ਨੇ, ਹਜੇ ਨਵੀਂ ਨਵੀਂ ਪੱਗ ਸਿੱਖ ਰਹੇ ਨੇ, ਬਿਗਨਰ ਨੇ ਹਜੇ, ਉਹ ਜਿਹੜੇ ਆਪਣੇ ਸੂਈ ਨਾ ਫੇਰਨ ਜਾਂ ਪੱਗ ਪਿੰਨ ਨਾ ਫੇਰਨ, ਬਾਜ ਫੇਰਨ। ਬਾਜ ਨਾਲ ਵੀ ਜਿਹੜੇ ਆਪਣੇ ਵਲ ਨੇ ਉਹ ਵੱਧ ਵੱਧ ਸਕਦੇ ਨੇ। ਅਤੇ ਬਾਕੀ ਪੱਗ ਦੀ ਸੈਟਿੰਗ ਕਰ ਲੈਣੀ ਆ। ਜਿਵੇਂ ਦੱਸਿਆ ਸੀਗਾ, ਜਿਹੜੇ ਆਪਣੇ ਬਿਗਨਰ ਬੰਦੇ, ਬਿਗਨਰ ਵੀਰ ਹੁੰਦੇ ਆ, ਅਤੇ ਉਹ ਆਪਣੇ ਜਿਹੜਾ ਸੂਈ ਨਾਲ ਨਾ ਜਾਂ ਪੱਗ ਪਿੰਨ ਨਾਲ ਜਿਹੜੀ ਆਪਣੀ ਪੱਗ 'ਚ ਟੋਕ ਲਾ ਲੈਂਦੇ ਨੇ ਉਹ, ਇਸ ਕਰਕੇ ਜਿਹੜੇ ਆਪਣੇ ਪੱਗ ਪਿੰਨ ਜਾਂ ਵਾ ਸੂਈ ਜਾਂ ਨਾ ਫੇਰਨ, ਬਾਜ ਜ਼ਰੂਰ ਫੇਰ ਲੈਣ, ਤਾਂ ਉਹਨਾਂ ਦੇ ਵਲ ਨੇ ਉਹ ਸੈੱਟ ਹੋ ਜਾਣ। ਅਤੇ ਹੌਲੀ ਹੌਲੀ ਜਿਹੜਾ ਆਪਣਾ ਹੱਥ ਟਿਕਾ ਕੇ ਵਲ ਪਾਉਣ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਅਤੇ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਹੜੇ ਵੀਰ ਕੋਈ ਨਵਾਂ ਸਟਾਈਲ ਜਾਂ ਹਜੇ ਪੱਗ ਸਿੱਖਣੀ ਸ਼ੁਰੂ ਕਰ ਰਹੇ ਨੇ ਹਨ, ਤਾਂ ਉਹ ਇਸ ਇਸ ਪੇਜ ਤੋਂ ਜਾਂ ਚੈਨਲ ਤੋਂ ਦੇਖ ਕੇ ਜਿਹੜੇ ਆਪਣੀ ਉਹ ਸਟਾਈਲਿੰਗ ਕਰ ਸਕਣ। ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਰੋਜ਼ ਵੀਡੀਓ ਦੇਖਿਆ ਕਰਿਓ, ਅਤੇ ਆਪਾਂ ਹਰ ਰੋਜ਼ ਨਵੇਂ ਤੋਂ ਨਵਾਂ ਕੰਟੈਂਟ ਲੈ ਕੇ ਆਇਆ ਕਰਾਂਗੇ।
ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਪੱਗ ਕਿਸ ਤਰ੍ਹਾਂ ਲੱਗੀ। ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਿਓ, ਤਾਂ ਜੋ ਜਿਹੜੀ ਤੁਹਾਡੀ ਗਲਤੀ ਹੈ ਜਾਂ ਤੁਸੀਂ ਪੱਗ ਬੰਨ੍ਹਣ ਵਾਲੇ ਜਿਹੜੀ ਗਲਤੀ ਕਰਦੇ ਹੋ, ਉਹ ਜਿਹੜੇ ਤੁਸੀਂ ਆਪਣੀ ਸੁਧਾਰ ਸਕੋ। ਤੇ ਬਾਕੀ ਹੁਣ ਆਪਾਂ ਲੜ ਜਿਹੜੇ ਆਪਣੇ ਚਾਰ ਲੱਗ ਚੁੱਕੇ ਨੇ, ਉਸੇ ਤਰੀਕੇ ਨਾਲ ਜਿਹੜਾ ਆਪਾਂ ਚੌਥਾ ਲੜ ਲਗਾਇਆ। ਹੁਣ ਜਿਵੇਂ ਤੁਸੀਂ ਦੇਖ ਸਕਦੇ, ਮੈਂ ਜਿਹੜੇ ਆਪਾਂ ਵਲ ਵਧਾਏ ਨੇ ਉਹ ਪੱਗ ਪੈਨ ਵਧਾਏ ਨੇ। ਪੱਗ ਪੈਨ ਨਾਲ ਜਿਹੜੇ ਆਪਣੇ ਵਲ ਹੁੰਦੇ ਉਹ ਬਰੀਕ ਜਾਂ ਵੱਧ ਸਕਦੇ ਨੇ, ਪਰ ਜਿਹੜੇ ਆਪਣੇ ਬਾਜ ਨਾਲ ਵਧਾ ਸਕਦੇ ਨੇ ਵੀਰ, ਬਿਗਨਰ ਵੀਰ, ਉਹ ਜ਼ਰੂਰ ਬਾਜ ਫੇਰਿਓ, ਸੂਈਆਂ ਪੱਗ ਪੈਨ ਨਾ ਫੇਰਿਓ, ਨਾ ਕਿਸੇ ਨੂੰ ਦੇਖ ਕੇ ਜਾਂ ਕਿਸੇ ਦੀ ਵੀਡੀਓ ਦੇਖ ਕੇ ਸੂਈ ਪੱਗ ਪੈਨ ਨਾ ਫੇਰਿਓ। ਜਦ ਤੱਕ ਤੁਸੀਂ ਹਜੇ ਪੂਰੀ ਪੱਗ ਸਿੱਖ ਨਹੀਂ ਲੈਂਦੇ, ਉਦੋਂ ਤੱਕ ਸੂਈ ਜਾਂ ਪੱਗ ਪੈਨ ਨਾ ਫੇਰਿਓ। ਅਗਲਾ ਲੜ, ਲੜ ਦੀ ਪਹਿਲਾਂ ਚੰਗੀ ਤਰ੍ਹਾਂ ਸੈਟਿੰਗ ਕਰਨੀ, ਜਿਵੇਂ ਦੱਸਿਆ ਸੀਗਾ, ਪੂਣੀ ਆਪਣੀ ਸੈੱਟ ਕਰ ਲੈਣੀ ਆ ਬਿਲਕੁਲ। ਜਿਹੜਾ ਆਪਣਾ ਮੋਟਾਈ ਵਾਲਾ ਪਾਸਾ ਹੁੰਦਾ ਉਹ ਉੱਪਰ ਲੈ ਜਾਣਾ ਤੇ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਤੇ ਪਤਲਾ ਪਾਸਾ ਜਿਹੜਾ ਆਪਾਂ ਥੱਲੇ ਹੀ ਰੱਖਣਾ ਹੈਗਾ। ਤੇ ਫਿਰ ਲੜ 'ਚ ਵਲ ਪਾ ਕੇ ਜਿੱਥੇ ਆਪਣੇ ਪਹਿਲੇ ਦੇ ਵਲ ਮੁੱਕਦੇ ਹੋਣਗੇ, ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ। ਵੀਡੀਓ ਪਸੰਦ ਆਈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜਿਵੇਂ ਹੁਣ ਆਪਾਂ ਮੈਂ ਜਿਹੜਾ ਆਪਣਾ ਆਹ ਲੜ ਲਾਇਆ, ਪੰਜਵਾਂ ਲੜ ਲਾਇਆ, ਇਹਦੇ 'ਚ ਆਪਣਾ ਆਪਾਂ ਵਲ ਵਲ ਪਾਉਣ, ਜਿਹੜਾ ਆਪਣਾ ਪੰਜਵੇਂ ਲੜ 'ਚ ਵਲ ਸੀਗਾ ਘੱਟ, ਤੇ ਆਪਾਂ ਜਿਹੜਾ ਪਹਿਲਾਂ ਹੱਥ ਨਾਲ ਸੈਟਿੰਗ ਕਰੀ ਆ ਲੜ ਦੀ, ਹੱਥ ਨਾਲ ਵਲ ਸੈੱਟ ਕਰੇ, ਫਿਰ ਉਹ ਤੋਂ ਬਾਅਦ ਬਾਜ ਫੇਰਿਆ। ਬਾਜ ਨਾਲ ਦੇਖੋ ਤੁਸੀਂ ਕਿੰਨੇ ਵਧੀਆ ਵਲ ਪੈ ਪੈ ਗਏ ਨੇ ਤੇ ਵਲ ਸੰਘਣੇ ਵੀ ਹੋ ਜਾਂਦੇ ਆ ਬਾਜ ਨਾਲ। ਤਾਂ ਇਸ ਲਈ ਸੂਈ ਜਾਂ ਪੱਗ ਪੈਨ ਨਾ ਵਰਤਿਓ। ਅਗਲਾ ਲੜ, ਇਹ ਲੜ ਆਪਾਂ ਸਾਫ਼ ਲਗਾਉਣਾ। ਲੜ ਨੂੰ ਪਹਿਲਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਉੱਪਰੋਂ ਲੜ ਦਾ ਚੰਗੀ ਤਰ੍ਹਾਂ ਫਾਸਲਾ ਲੋਡ ਕਰਨਾ। ਫਿਰ ਨੱਕ ਦੀ ਥੋੜ੍ਹੀ ਟੇਢੀ ਰੱਖਣੀ ਆ ਸੀਧ, ਨੱਕ ਦੀ ਥੋੜ੍ਹੀ ਟੇਢੀ ਸੀਧ ਰੱਖ ਕੇ, ਸੱਜੇ ਪਾਸੇ ਥੋੜ੍ਹੀ ਟੇਢੀ ਸੀਧ ਰੱਖ ਕੇ ਫਿਰ ਲੜ ਨੂੰ ਲਗਾਉਣਾ, ਤਾਂ ਹੀ ਜਿਹੜਾ ਆਪਣਾ ਗਾਹਾਂ ਕਰਕੇ ਆਪਾਂ ਪੱਗ ਬੰਨ ਲਗਾ ਸਕਦੇ ਲਗਾਈਏ ਤੇ ਫਿਰ ਜਿਹੜਾ ਆਪਣਾ ਕਲਗੀ ਲੜ ਵਾ ਉਹ ਵੀ ਜਿਹੜੀ ਆਪਣੀ ਨੱਕ ਦੀ ਸੀਧ 'ਚ ਰਹੇ।
ਤੇ ਕਮੈਂਟ ਕਰ ਕਮੈਂਟ ਜ਼ਰੂਰ ਕਰਿਓ ਜਿਹੜੀ ਆਪਣੀ ਅਗਲੀ ਪੱਗ, ਅਗਲੀ ਵੀਡੀਓ ਕਿਹੜੀ ਪੱਗ ਤੇ ਹੋਵੇ। ਤੇ ਫਿਰ ਪੱਗ ਪੈਨ ਥੱਲੇ ਰੱਖਣਾ ਲੜ ਨੂੰ, ਪੱਗ ਪੈਨ ਆਪਾਂ ਨੱਕ ਦੀ ਸੀਹ 'ਚ ਲਗਾਇਆ। ਅੱਧਾ ਲੜ ਅੱਧਾ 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 ਥੱਲੇ ਲੜ ਫੋਲਡ ਕਰਨਾ, ਬਰਾਬਰ ਫੋਲਡ ਕਰਨਾ, ਉਹਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਉਹਦੀ ਫਿਰ ਲੜ ਨੂੰ ਆਪਾਂ ਰੱਖਣਾ। ਫਿਰ ਉਹਦੇ 'ਤੇ ਇੱਕ ਵਾਰ ਜਾਂ ਦੋ ਵਾਰ ਪ੍ਰੈਸ ਜ਼ਰੂਰ ਕਰਨਾ ਤਾਂ ਜਿਹੜਾ ਆਪਣਾ ਲੜ ਸਾਫ਼ ਹੋ ਜਾਏ। ਜਾਂ ਤੁਸੀਂ ਵਲ ਪੱਗ ਵੀ ਲਗਾ ਸਕਦੇ ਲੜ 'ਚ, ਜਿਹੜੀ ਪੱਗ ਵਲ ਵਾਲੀ ਪੱਗ ਨਾਲ ਜ਼ਿਆਦਾਤਰ ਵਲ ਵਲ ਵਾਲਾ ਲੜ ਵੀ ਸੋਹਣਾ ਲੱਗਦਾ ਅਤੇ ਪੇਚ ਵਾਲਾ ਵੀ, ਜਿਹੜਾ ਆਪਣਾ ਸਾਫ਼ ਲੜ ਵੀ ਸੋਹਣਾ ਲੱਗਦਾ। ਜਾਂ ਮਰੋੜ ਆਪਣੀ ਟੁ ਕਲਗੀ ਵੀ ਜਿਹੜੀ ਆਪਣੀ ਬਣਾ ਸਕਦੇ ਲੜ ਦੀ, ਪੱਗ ਪਿੱਛੇ ਰੱਖ ਕੇ ਲੜ ਨੂੰ ਫਰੰਟ ਫਰੰਟ ਦੱਬ ਦੇਣਾ, ਜ਼ਿਆਦਾ ਜਿਹੜਾ ਆਪਾਂ ਗਾਹਾਂ ਜਾ ਕੇ ਲੜ ਨਹੀਂ ਦੱਬਣਾ। ਅਤੇ ਉੱਪਰੋਂ ਲੜ ਜੇ ਖਿਸਕ ਜਾਂਦਾ, ਦੋ ਜਾਂ ਤਿੰਨ ਪੱਗ ਪੈਨ ਜਿਹੜੇ ਜ਼ਰੂਰ ਲਾਇਓ। ਅਤੇ ਸਿਰ ਕਵਰ ਕਰਨਾ, ਸਿਰ ਕਵਰ ਕਰਨ ਲਈ ਦੋ ਪਹਿਲਾਂ ਲੜ ਨੂੰ ਖਿੱਚਣਾ, ਦੋ ਪੱਲੇ ਹੁੰਦੇ ਆ, ਦੋ ਪੱਲਿਆਂ ਨੂੰ ਬਰਾਬਰ ਕਰਕੇ ਫਿਰ ਚੰਗੀ ਤਰ੍ਹਾਂ ਫੈਲਾ ਕੇ ਆਲੇ ਦੁਆਲੇ ਦੱਬ ਲੈਣਾ। ਦੱਬ ਕੇ ਜਿੱਥੋਂ ਕਿਤੋਂ ਸਿਰ ਨੰਗਾ ਰਹਿੰਦਾ ਉੱਥੋਂ ਡਬਲ ਸ਼ੀਸ਼ੀਆਂ ਦੇ ਕੇ ਕਵਰ ਕਰ ਲੈਣਾ। ਜਲਦੀ ਨੰਬਰ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।